ਰੁਜ਼ਗਾਰ ਵੀ ਜ਼ਿਆਦਾ ਹੋਵੇ, ਟੈਕਸ ਕਲੈਕਸ਼ਨ ਵੀ ਜ਼ਿਆਦਾ ਹੋਵੇ ਔਰ ਮਤਲਬ ਕਿ ਜਿਹੜੀ ਇੰਡਸਟਰੀ ਆਲਰੇਡੀ ਲੱਗੀ ਹੋਈ ਹੈ ਉਹ ਵਧੇ ਫੁੱਲੇ। ਬਾਕੀ ਐਨ ਆਰ ਆਈ ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਤੁਸੀਂ ਕਿਹਾ, ਉਹ ਐਨ ਆਰ ਆਈ ਡਿਪਾਰਟਮੈਂਟ ਮੈਂ ਟਿਊਜ਼ਡੇ ਦੀ ਮੀਟਿੰਗ ਰੱਖੀ ਹੈ। ਮੈਂ ਪੂਰਾ ਸਮਝਣਾ ਚਾਹੁੰਦਾ ਕਿ ਸਾਡੇ ਐਨ ਆਰ ਆਈ ਜਿਹੜੇ ਭਰਾ ਭੈਣ ਬਾਹਰ ਹੈਗੇ ਆ ਜਾਂ ਉੱਥੋਂ ਇੱਥੇ ਆਏ ਹੋਏ ਐਨ ਆਰ ਆਈ ਸਟੇਟਸ ਵਾਲੇ ਆ, ਉਹਨਾਂ ਨੂੰ ਉਹਨਾਂ ਨੂੰ ਪੂਰਾ ਮਤਲਬ ਕਿ ਸੁਵਿਧਾ ਦੇਵਾਂਗੇ ਔਰ ਇਹੋ ਜਿਹਾ ਸਿਸਟਮ ਬਣਾਵਾਂਗੇ ਕਿ ਉਹਨਾਂ ਨੂੰ ਘੱਟੋ ਘੱਟ ਪ੍ਰੋਬਲਮ ਹੋਵੇ, ਜਿਹੜੇ ਉਹਨਾਂ ਦੇ ਮੁੱਦੇ ਹੈਗੇ ਆ ਉਹਨਾਂ ਦਾ ਧਿਆਨ ਰੱਖਿਆ ਜਾਵੇ।
ਅਰੋੜਾ ਜੀ, ਤੁਸੀਂ ਆਪ ਵੀ ਇੰਡਸਟਰੀ ਨਾਲ ਜੁੜੇ ਹੋਏ ਹੋ, ਕੀ ਤੁਹਾਨੂੰ ਲੱਗਦਾ ਹੈ, ਕਿਉਂਕਿ ਬੇਸ਼ੱਕ ਅੱਜ ਪਹਿਲਾ ਦਿਨ ਹੈ ਪਰ ਵਿਜ਼ਨ ਪਹਿਲਾਂ ਹੀ ਕਲੀਅਰ ਹੁੰਦਾ ਹੈ ਕਿ ਆਹ ਡਿਪਾਰਟਮੈਂਟ ਆ ਰਿਹਾ ਤੇ ਮੈਂ ਕੀ ਕਰਨਾ ਹੈ। ਇੰਡਸਟਰੀ ਨਾਲ ਤੁਸੀਂ ਖੁਦ ਜੁੜੇ ਹੋਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੀ?
ਦੇਖੋ, ਸਭ ਨਾਲੋਂ ਵੱਡੀ ਚੀਜ਼ ਹੁੰਦੀ ਹੈ ਈਜ਼ ਆਫ ਡੂਇੰਗ ਬਿਜ਼ਨਸ, ਉਹ ਸਭ ਤੋਂ ਜ਼ਰੂਰੀ ਹੈ ਇੰਡਸਟਰੀਲਿਸਟ ਨੂੰ। ਹੋਰ ਬਾਕੀ ਤਾਂ ਜੋ ਬੈਨੀਫਿਟ ਹੈਗੇ ਸਾਡੀ ਪਾਲਿਸੀ 'ਚ ਹੈ ਜਾਂ ਅਸੀਂ ਇੰਡੀਵਿਜੂਅਲ ਕੇਸ 'ਚ ਦੇ ਸਕਦੇ ਹਾਂ, ਬਟ ਸਭ ਨਾਲੋਂ ਜ਼ਰੂਰੀ ਹੁੰਦਾ ਈਜ਼ ਆਫ ਡੂਇੰਗ ਬਿਜ਼ਨਸ ਔਰ ਉਹ ਈਜ਼ ਆਫ ਡੂਇੰਗ ਬਿਜ਼ਨਸ ਵੱਲ ਅਸੀਂ ਚੱਲਾਂਗੇ ਔਰ ਲੋਕਾਂ ਨੂੰ ਸਹੂਲਤ ਕਰਾਂਗੇ ਕਿ ਉਹਨਾਂ ਦਾ ਉਹਨਾਂ ਦੇ ਪ੍ਰੋਜੈਕਟ ਜਿਹੜੇ ਰਿਕਾਰਡ ਟਾਈਮ 'ਚ ਕਲੀਅਰੈਂਸਸ ਹੋਣ ਔਰ ਰਿਕਾਰਡ ਟਾਈਮ 'ਚ ਲੱਗਣ।
ਰੁਜ਼ਗਾਰ ਕਿਸੇ ਵੀ ਸੂਬੇ ਦੀ ਤਰੱਕੀ ਦੇ ਲਈ ਰੁਜ਼ਗਾਰ ਬਹੁਤ ਜ਼ਿਆਦਾ ਜ਼ਰੂਰੀ ਹੈ, ਯੂਥ ਨੂੰ ਰੁਜ਼ਗਾਰ ਦੇਣਾ।
ਲੁਧਿਆਣਾ ਦੀ ਇੰਡਸਟਰੀ ਵਾਸਤੇ ਕੁਝ ਖਾਸ ਸੋਚਿਆ ਜੀ?
ਇੰਡਸਟਰੀ ਇੱਕ ਵੱਡਾ ਸਾਧਨ ਹੈ, ਇੰਡਸਟਰੀ ਨਾਲ ਅ, ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਜਿਹੜਾ ਉਹ ਦਿੱਤਾ ਜਾ ਸਕਦਾ। ਤਾਂ ਉਸ ਚੀਜ਼ ਨੂੰ ਲੈ ਕੇ ਤਾਂ ਕਿ ਯੂਥ ਨੂੰ ਰੁਜ਼ਗਾਰ ਵੀ ਮਿਲ ਸਕੇ ਔਰ ਇੰਡਸਟਰੀ ਵੀ ਅੱਗੇ ਜਾ ਸਕੇ।
ਹਰ ਹਰ ਵਰਗ ਦੇ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦਾ ਹਰ ਵਰਗ ਨੂੰ ਕਵਰ ਅਪ ਹੋ ਸਕੇ, ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਕਵਰ ਹੋ ਸਕੇ, ਇਹ ਜਿਹਾ ਤੁਸੀਂ ਸਟੈਪ ਦੇਖਦੇ ਹੋ?
ਲੁਧਿਆਣਾ ਵਾਸਤੇ ਖਾਸ ਕਰਕੇ ਕੁਝ ਲੁਧਿਆਣਾ ਦੀ ਇੰਡਸਟਰੀ ਵਾਸਤੇ।
ਨਹੀਂ, ਇਸ ਤਰ੍ਹਾਂ ਹੈ ਜੀ, ਜਿਹੜੀ ਇਹ ਦੋ ਤਰ੍ਹਾਂ ਦੀਆਂ ਇੰਡਸਟਰੀਆਂ ਹੁੰਦੀਆਂ, ਕੁਝ ਹੁੰਦੀਆਂ ਆਟੋਮੇਟਿਡ, ਉੱਥੇ ਰੋਜ਼ਗਾਰ ਘੱਟ ਹੁੰਦਾ, ਕੁਝ ਹੁੰਦੀਆਂ ਜਿੱਥੇ ਰੋਜ਼ਗਾਰ ਜ਼ਿਆਦਾ ਅਹ, ਮਿਲ ਸਕਦਾ ਹੈ, ਜਿਸ ਤਰ੍ਹਾਂ ਟੈਕਸਟਾਈਲ ਵਿੱਚ ਸਟਿਚਿੰਗ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਰੋਜ਼ਗਾਰ ਜ਼ਿਆਦਾ ਮਿਲੇ ਉਹ ਇੰਡਸਟਰੀ ਨੂੰ ਅਸੀਂ ਹੋਰ ਕੋਈ ਇਨਸੈਂਟਿਵ ਦਈਏ ਜਿਹੜੇ ਰੋਜ਼ਗਾਰ ਨਾਲ ਰਿਲੇਟਡ ਹੋਣ। ਇਹ ਬਾਕੀ ਸਟੇਟਾਂ ਨੇ ਵੀ ਕੀਤਾ ਸੀ, ਅ, ਮਤਲਬ ਕਿ ਆਪਸ ਚ ਅਫਸਰ ਸਾਹਿਬਾਨ ਡਿਸਕਸ ਕਰਕੇ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਰੋਜ਼ਗਾਰ, ਮੈਂ ਇਹ ਦੇਖਿਆ ਜਦੋਂ ਇੰਡਸਟਰੀ ਵੱਧਦੀ ਹੈ ਨਾ, ਰੋਜ਼ਗਾਰ ਆਪੇ ਆ ਜਾਂਦਾ। ਉਹ ਕਹਿੰਦੇ ਨਾ, let us start, the other things will come automatically, ਕਿਉਂਕਿ ਇੱਕ ਇੰਡਸਟਰੀ ਜੇ ਲੱਗਦੀ ਹੈ, ਚਾਹੇ ਉਹ ਆਟੋਮੇਸ਼ਨ ਵਾਲੀ, ਉਹਦੀਆਂ ਅੱਗੇ ਸਬਸਿਡਰੀਜ਼ ਬੜੀਆਂ ਲੱਗ ਜਾਂਦੀਆਂ। ਦੇਖੋ, ਇਹ ਇੰਡਸਟਰੀ ਨੂੰ ਸਿਰਫ ਮੈਨੂਫੈਕਚਰਿੰਗ 'ਚ ਨਹੀਂ ਰੋਜ਼ਗਾਰ ਚਾਹੀਦਾ, ਸਿਕਿਉਰਿਟੀ ਹੋ ਗਿਆ ਉਹਨਾਂ ਦਾ, ਸਟਾਫ ਹੋ ਗਿਆ ਉਹਨਾਂ ਦਾ, ਪੈਰਾਫਰਨੇਲੀਆ ਹੋ ਗਿਆ, ਡਰਾਈਵਿੰਗ ਸਟਾਫ ਹੋ ਗਿਆ, ਵਹੀਕਲਸ ਹੋ ਗਏ। ਸੋ ਮੇਰੇ ਖਿਆਲ ਨਾਲ ਇੰਡਸਟਰੀ ਲੱਗਣੀ ਜ਼ਰੂਰੀ ਹੈ ਔਰ ਜਿਹੜਾ ਰੋਜ਼ਗਾਰ ਹੈ ਉਹ ਆਪੇ ਆਏਗਾ ਨਾ।
ਇੱਕ ਹਮੇਸ਼ਾ ਗੱਲ ਵੀ ਜਿਹੜਾ ਪਲਾਇਨ ਕਰ ਗਈ ਇੰਡਸਟਰੀ, ਤੁਹਾਨੂੰ ਪਤਾ ਕਾਰਨ ਕੀ ਤੁਸੀਂ ਵੀ ਕਿਉਂ ਕਿ ਜਿਵੇਂ ਬਲਤੀ ਹੋ ਤੁਸੀਂ ਸਪੈਸ਼ਲ ਕੋਈ ਚੀਜ਼ ਕਰਨ ਵਾਸਤੇ ਉੱਠ ਸਕਣ ਆ ਕੇ ਜਿਵੇਂ ਜਿਹੜੀ ਇੱਥੋਂ ਜਾ ਸਕ ਗਈ ਹੋਈ ਹੈ ਵਾਪਸ ਲੈਣ ਦਾ, ਉਹ ਤੁਸੀਂ ਬਿਹਤਰ ਜਾਣਦੇ ਹੋ ਵੀ ਅਸਲ ਬਿਮਾਰੀ ਕੀ ਹੈ।
ਲੁਧਿਆਣਾ ਦੀ ਗੱਲ ਕਰ ਲਈਏ ਸਰ, ਲੁਧਿਆਣਾ ਦੇ ਵਿੱਚ ਵੀ ਹੌਜ਼ਰੀ ਥੋੜੀ ਜਿਹੀ ਨੀਚੇ ਕਰ
ਇਸ ਤਰ੍ਹਾਂ ਹੈ, ਦੇਖੋ, ਜਿਹੜੇ ਸਾਡੇ ਐਸਐਮਈ ਤੇ ਐਮਐਸਐਮਈ ਇੰਡਸਟਰੀਲਿਸਟ ਭਰਾ ਹੈ, ਉਹ ਕਦੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਸਵੇਰੇ ਉੱਠਣਾ, ਸ਼ਾਮੀ, ਮਤਲਬ ਕਿ ਸਵੇਰੇ ਉੱਠ ਕੇ ਆਪਣੀ ਇੰਡਸਟਰੀ ਜਾਣਾ, ਸ਼ਾਮੀ ਆ ਜਾਣਾ। ਉਹ ਆਪਣੀ ਫੈਮਿਲੀ ਦੇ ਕੋਲ ਰਹਿਣਾ ਚਾਹੁੰਦੇ ਆ। ਉਹ ਚਾਹੇ ਕੋਈ ਸਟੇਟ ਵਾਲਾ ਉਹਨਾਂ ਨੂੰ ਜਿੰਨਾ ਮਰਜ਼ੀ ਇਨਸੈਂਟਿਵ ਦੇਵੇ, ਜੋ ਮਰਜ਼ੀ ਕਰੇ, ਉਹਨਾਂ ਨੂੰ ਪੰਜਾਬ ਦਾ ਮਾਹੌਲ ਚੰਗਾ ਲੱਗਦਾ, ਉਹਨਾਂ ਦਾ ਸੋਸ਼ਲ ਸਰਕਲ ਸਾਰਾ। ਇਹ ਕੁਝ ਇੰਡਸਟਰੀਲਿਸਟ ਬਾਹਰ ਜਾਂਦੇ ਆ। ਉਹ ਜਿਹੜੇ ਜਾਂਦੇ ਆ ਉਹ ਮੇਨਲੀ ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਪਰ ਉਹੋ ਜਿਹੇ ਉਧਰਲੇ ਇੱਧਰ ਵੀ ਆਉਂਦੇ ਆ, ਉਹ ਡਿਪੈਂਡ ਕਰਦਾ। ਹੁਣ ਦੇਖੋ, ਟਾਟਾ ਸਟੀਲ ਇੱਥੇ ਆਈ ਪੰਜਾਬ 'ਚ, ਆਪਣੇ ਕੁਝ ਟੈਕਸਟਾਈਲ ਦੇ ਯੂਨਿਟ ਉੱਥੇ ਚਲੇ ਗਏ, ਬਟ ਉਹ ਐਸ ਕਰਕੇ ਨਹੀਂ ਗਏ ਜਾਂ ਐਸ ਕਰਕੇ ਨਹੀਂ ਸਿਰਫ ਜਾਂਦੇ ਕਿ ਪੰਜਾਬ 'ਚ ਕੋਈ ਪ੍ਰੋਬਲਮ ਆ। ਉਹ ਐਸ ਕਰਕੇ ਜਾਂਦੇ ਆ ਕਿ ਰਾਅ ਮਟੀਰੀਅਲ ਦੀ ਅਵੇਲੇਬਿਲਟੀ ਕਿੱਥੇ। ਆਪਾਂ ਟੈਕਸਟਾਈਲ ਦੇਖਦੇ ਆ ਜੀ, ਮੱਧ ਪ੍ਰਦੇਸ਼ 'ਚ ਗਏ। ਕਿਉਂ ਗਏ? ਕਿਉਂਕਿ ਉੱਥੇ ਕਾਟਨ ਅਵੇਲੇਬਲ ਹੈ। ਪੰਜਾਬ 'ਚ ਵੀ ਅਵੇਲੇਬਲ ਹੈ, ਉੱਥੇ ਵੀ ਅਵੇਲੇਬਲ ਹੈ। ਅਗਲਾ ਕਹਿੰਦਾ ਕੱਲ ਨੂੰ ਇੱਕ ਜਗ੍ਹਾ ਕਾਟਨ ਦੀ ਕ੍ਰੌਪ ਕੋਈ ਖਰਾਬ ਹੋ ਜਾਏ, ਘੱਟ ਹੋ ਜਾਏ, ਦੂਜੇ ਪਾਸੇ ਮਿਲ ਜਾਏ। ਦੂਜੀ ਗੱਲ ਇਹ ਹੈ, ਕਈਆਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ, ਉਹ ਪੋਰਟ ਕੋਲ ਚਲੇ ਜਾਂਦੇ। ਪਰ ਇਹ ਸਾਰੀਆਂ ਚੀਜ਼ਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ ਉਹੀ ਜਾਂਦੇ ਜਿੱਥੇ ਉਹ ਅਫੋਰਡ ਕਰ ਸਕਦੇ। ਬਟ ਜੇ ਤੁਸੀਂ ਕਹੋ ਕੋਈ ਇੰਡਸਟਰੀ ਇੱਥੋਂ ਬੰਦ ਕਰਕੇ ਬਾਹਰ ਚਲਾ ਗਿਆ, ਉਹ ਕੋਈ ਨਹੀਂ ਗਿਆ। ਇਹ ਜਿਹੜੀ ਐਕਸਟਰਾ ਇਨਵੈਸਟਮੈਂਟ ਹੁੰਦੀ ਜਾਂ ਉਹਨਾਂ ਦੀ ਐਕਸਪੈਂਸ਼ਨ ਹੁੰਦੀ ਹੈ, ਉਹਦੇ ਲਈ ਕਈ ਵਾਰੀ ਬੰਦਾ ਕਹਿ ਦਿੰਦਾ, ਜਿਹੜੇ ਵੱਡੇ ਇੰਡਸਟਰੀਲਿਸਟ ਹੁੰਦੇ, ਪ੍ਰੋਫੈਸ਼ਨਲੀ ਰਨ ਕੰਪਨੀਆਂ ਹੁੰਦੀਆਂ, ਕਿ ਅਸੀਂ we do not put all the eggs in one basket। ਉਹ ਤਾਂ ਹੋ ਜਾਂਦਾ। ਹਾਂਜੀ, ਹੋਰ ਦੱਸੋ।
ਸਰ, ਲੁਧਿਆਣਾ ਦੀ ਗੱਲ ਕਰ ਲਈ, ਲੁਧਿਆਣਾ ਚ ਹੌਜ਼ਰੀ ਇੰਡਸਟਰੀ, ਸਾਈਕਲ ਦਾ ਬਹੁਤ ਕਾਰੋਬਾਰ ਹੈ, ਉੱਥੇ ਤੁਸੀਂ ਜਿੱਤ ਕੇ ਆਏ ਹੋ, ਉਹਨਾਂ ਵਾਸਤੇ ਖਾਸ ਕੁਝ ਲੈ ਕੇ ਆ ਆ ਰਹੇ ਹੋ?
ਦੇਖੋ, ਇੱਕ ਨਾ ਹੁਣ ਮੈਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਵੀ ਜਦੋਂ ਰਾਜਿਆ ਸਭਾ ਐਮਪੀ ਸੀ, ਤਿੰਨ ਸਾਲਾਂ 'ਚ ਮੈਂ ਉਹਨਾਂ ਦੇ ਬੜੇ ਕੰਮ ਕਰਾਏ, ਜੋ ਜੋ ਉਹ ਕਹਿੰਦੇ ਰਹੇ, ਔਰ ਮੈਨੂੰ ਪੂਰਾ ਸਾਥ ਮਿਲਿਆ ਪੰਜਾਬ ਸਰਕਾਰ ਤੋਂ। ਕੁਝ ਸੈਂਟਰਲ ਗਵਰਨਮੈਂਟ ਦੇ ਵੀ ਉਹਨਾਂ ਦੇ ਇਸ਼ੂ ਸੀ, ਉਹ ਵੀ ਚੁੱਕੇ। ਜਿੱਥੋਂ ਜਿੱਥੋਂ ਜੋ ਜੋ ਮੈਂ ਕੰਮ ਕਰਾ ਸਕਿਆ ਕਰੂੰਗਾ। ਹੁਣ ਵੀ ਜਿਹੜੇ ਇਹਨਾਂ ਦੇ ਮੁੱਦੇ ਹੋਣਗੇ ਉਹ ਮੈਂ ਚੁੱਕੂੰਗਾ। ਬਾਕੀ ਗੱਲ ਇਹ ਹੈ ਜੀ ਕਿ ਜਿਹੜੀ ਚੀਜ਼ ਲੁਧਿਆਣੇ ਲਈ ਕਰਾਂਗੇ ਉਹ ਆਪੇ ਪੂਰੇ ਪੰਜਾਬ ਦੀ ਹੋ ਜਾਊਗੀ। ਕੋਈ ਇਹ ਤਾਂ ਹੈ ਨਹੀਂ ਕਿ ਸਿਟੀ ਵਾਈਜ਼ ਕੋਈ ਪਾਲਿਸੀ ਲਿਆਈ ਜਾ ਸਕਦੀ। ਪਰ ਇਹ ਜ਼ਰੂਰ ਹੈ ਕਿ ਲੁਧਿਆਣੇ ਦੀ ਇੱਕ ਡਿਮਾਂਡ ਹੈਗੀ ਐਗਜ਼ੀਬਿਸ਼ਨ ਸੈਂਟਰ ਦੀ, ਉਹ ਲੁਧਿਆਣੇ ਸ਼ਹਿਰ ਦੀ ਡਿਮਾਂਡ ਹੈ, ਕਿਉਂਕਿ ਉੱਥੇ ਐਗਜ਼ੀਬਿਸ਼ਨਾਂ ਬਹੁਤ ਲੱਗਦੀ ਇੰਡਸਟਰੀ। ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾਨਾ ਕਿ ਅਸੀਂ ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਐਗਜ਼ੀਬਿਸ਼ਨ ਸੈਂਟਰ ਦੀ ਉਸਾਰੀ ਜਲਦੀ ਤੋਂ ਜਲਦੀ ਚਾਲੂ ਕਰਾਂਗੇ।
ਸਿੱਧੇ ਮੰਡੀ ਗੋਬਿੰਦਗੜ੍ਹ surgical tools, football, sports industry ਹੈਗੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਤਾਂ ਜਿਹੜੀ ਆਪਣੀ ਟ੍ਰੈਡੀਸ਼ਨਲ ਸੀ ਆਪਣੀ ਆ ਕੇ, ਹੁਣ ਵੀ ਜਿਹੜੀ ਆ ਇਨੀਸ਼ੀਏਟਿਵ ਤਾਂ ਲੈ ਰਹੇ ਹੋ, ਲੇਕਿਨ ਉਹ ਤੁਸੀਂ ਹੁਣ ਤੁਸੀਂ ਆਪ ਇੱਕ ਇੰਡਸਟਰੀਲਿਸਟ ਹੋ ਤੁਸੀਂ।
ਕੋਈ ਨਾ, ਕਰਾਂਗੇ ਜੀ, ਪਹਿਲਾ ਦਿਨ ਹੈ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਇਹ ਸਾਰੇ ਸਵਾਲਾਂ ਦੇ ਤੁਹਾਡੇ ਜਵਾਬ ਦਵਾਂਗੇ। ਪਰ ਮੈਂ ਇੱਕ ਯਕੀਨ ਦਿਵਾਨਾ ਕਿ ਜਿਹੜੇ ਮੇਰੇ ਪ੍ਰੋਡਿਊਸਰ ਹੈਗੇ ਤਰਨਪ੍ਰੀਤ ਸੋਹਨ ਜੀ, ਉਹਨਾਂ ਨੇ ਵੀ ਬਹੁਤ ਕੰਮ ਕੀਤਾ ਔਰ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਆ ਉਹ ਜਾਰੀ ਰੱਖਾਂਗੇ। ਔਰ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹ ਜਿਹੜਾ ਮੈਨੂੰ ਡਿਪਾਰਟਮੈਂਟ ਦੇ ਕੇ ਜਾ ਰਹੇ ਆ, ਉਹਦੇ ਵਿੱਚ ਪਹਿਲਾਂ ਕਾਫੀ ਕੰਮ ਹੋਇਆ ਔਰ ਅੱਗੇ ਹੁੰਦਾ ਰਹੇਗਾ। ਜੋ ਜੋ ਇੰਡਸਟਰੀ ਦੇ ਮੁੱਦੇ ਹੋਣਗੇ ਉਹ ਅਸੀਂ।
ਸੰਜੀਵ ਸਰ, ਤੁਹਾਡੀ ਪ੍ਰਾਇਓਰਟੀਜ਼ ਪਹਿਲਾਂ ਕੀ ਰਹਿਣਗੀਆਂ?
ਪਹਿਲਾਂ ਤਾਂ ਸਾਰਿਆਂ ਦੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਤੁਸੀਂ ਕਿਹਾ ਮੇਰੀ ਪਹਿਲੀ ਪ੍ਰਾਇਓਰਟੀ ਦੇ ਕੀ ਰਹੇਗੀ, ਮੇਰੀ ਪਹਿਲੀ ਪ੍ਰਾਇਓਰਟੀ ਹੈ ਪੰਜਾਬ ਸੂਬਾ। ਜੋ ਪੰਜਾਬ ਸੂਬੇ ਲਈ ਚੰਗਾ ਹੋਏਗਾ, ਜੋ ਪੰਜਾਬ ਸੂਬੇ ਦੇ ਲੋਕਾਂ ਲਈ ਚੰਗਾ ਹੋਏਗਾ, ਉਹ ਮੇਰੀ ਪਹਿਲੀ ਪ੍ਰਾਇਓਰਟੀ ਹੈ। ਔਰ ਇਹ ਪ੍ਰਾਇਓਰਟੀਆਂ ਅਸੀਂ ਆਪ ਦਫ਼ਤਰ 'ਚ ਬੈਠ ਕੇ ਨਹੀਂ ਸੈੱਟ ਕਰਨੀਆਂ, ਇਹ ਪ੍ਰਾਇਓਰਟੀਆਂ ਲੋਕਾਂ ਸਾਡੇ ਲਈ ਲੋਕੀ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀਲਿਸਟ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀ ਐਸੋਸੀਏਸ਼ਨ ਵਾਲੇ ਕਰਨਗੇ ਵੀ ਕੀ ਸਾਨੂੰ ਪੰਜਾਬ ਸੂਬੇ 'ਚ ਚਾਹੀਦਾ ਤਾਂ ਕਿ ਇੱਥੇ ਰੋਜ਼ਗਾਰ ਵੀ ਜ਼ਿਆਦਾ ਹੋਵੇ, ਟੈਕਸ ਕਲੈਕਸ਼ਨ ਵੀ ਜ਼ਿਆਦਾ ਹੋਵੇ ਔਰ ਮਤਲਬ ਕਿ ਜਿਹੜੀ ਇੰਡਸਟਰੀ ਆਲਰੇਡੀ ਲੱਗੀ ਹੋਈ ਹੈ ਉਹ ਵਧੇ ਫੁੱਲੇ। ਬਾਕੀ ਐਨ ਆਰ ਆਈ ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਤੁਸੀਂ ਕਿਹਾ, ਉਹ ਐਨ ਆਰ ਆਈ ਡਿਪਾਰਟਮੈਂਟ ਮੈਂ ਟਿਊਜ਼ਡੇ ਦੀ ਮੀਟਿੰਗ ਰੱਖੀ ਹੈ। ਮੈਂ ਪੂਰਾ ਸਮਝਣਾ ਚਾਹੁੰਦਾ ਕਿ ਸਾਡੇ ਐਨ ਆਰ ਆਈ ਜਿਹੜੇ ਭਰਾ ਭੈਣ ਬਾਹਰ ਹੈਗੇ ਆ ਜਾਂ ਉੱਥੋਂ ਇੱਥੇ ਆਏ ਹੋਏ ਐਨ ਆਰ ਆਈ ਸਟੇਟਸ ਵਾਲੇ ਆ, ਉਹਨਾਂ ਨੂੰ ਉਹਨਾਂ ਨੂੰ ਪੂਰਾ ਮਤਲਬ ਕਿ ਸੁਵਿਧਾ ਦੇਵਾਂਗੇ ਔਰ ਇਹੋ ਜਿਹਾ ਸਿਸਟਮ ਬਣਾਵਾਂਗੇ ਕਿ ਉਹਨਾਂ ਨੂੰ ਘੱਟੋ ਘੱਟ ਪ੍ਰੋਬਲਮ ਹੋਵੇ, ਜਿਹੜੇ ਉਹਨਾਂ ਦੇ ਮੁੱਦੇ ਹੈਗੇ ਆ ਉਹਨਾਂ ਦਾ ਧਿਆਨ ਰੱਖਿਆ ਜਾਵੇ।
ਅਰੋੜਾ ਜੀ, ਤੁਸੀਂ ਆਪ ਵੀ ਇੰਡਸਟਰੀ ਨਾਲ ਜੁੜੇ ਹੋਏ ਹੋ, ਕੀ ਤੁਹਾਨੂੰ ਲੱਗਦਾ ਹੈ, ਕਿਉਂਕਿ ਬੇਸ਼ੱਕ ਅੱਜ ਪਹਿਲਾ ਦਿਨ ਹੈ ਪਰ ਵਿਜ਼ਨ ਪਹਿਲਾਂ ਹੀ ਕਲੀਅਰ ਹੁੰਦਾ ਹੈ ਕਿ ਆਹ ਡਿਪਾਰਟਮੈਂਟ ਆ ਰਿਹਾ ਤੇ ਮੈਂ ਕੀ ਕਰਨਾ ਹੈ। ਇੰਡਸਟਰੀ ਨਾਲ ਤੁਸੀਂ ਖੁਦ ਜੁੜੇ ਹੋਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੀ?
ਦੇਖੋ, ਸਭ ਨਾਲੋਂ ਵੱਡੀ ਚੀਜ਼ ਹੁੰਦੀ ਹੈ ਈਜ਼ ਆਫ ਡੂਇੰਗ ਬਿਜ਼ਨਸ, ਉਹ ਸਭ ਤੋਂ ਜ਼ਰੂਰੀ ਹੈ ਇੰਡਸਟਰੀਲਿਸਟ ਨੂੰ।
ਜਿੱਥੋਂ ਤੁਸੀਂ ਲੈ
ਹੋਰ ਬਾਕੀ ਤਾਂ ਜੋ ਬੈਨੀਫਿਟ ਹੈਗੇ ਸਾਡੀ ਪਾਲਿਸੀ 'ਚ ਹੈ ਜਾਂ ਅਸੀਂ ਇੰਡੀਵਿਜੂਅਲ ਕੇਸ 'ਚ ਦੇ ਸਕਦੇ ਹਾਂ, ਬਟ ਸਭ ਨਾਲੋਂ ਜ਼ਰੂਰੀ ਹੁੰਦਾ ਈਜ਼ ਆਫ ਡੂਇੰਗ ਬਿਜ਼ਨਸ ਔਰ ਉਹ ਈਜ਼ ਆਫ ਡੂਇੰਗ ਬਿਜ਼ਨਸ ਵੱਲ ਅਸੀਂ ਚੱਲਾਂਗੇ ਔਰ ਲੋਕਾਂ ਨੂੰ ਸਹੂਲਤ ਕਰਾਂਗੇ ਕਿ ਉਹਨਾਂ ਦਾ ਉਹਨਾਂ ਦੇ ਪ੍ਰੋਜੈਕਟ ਜਿਹੜੇ ਰਿਕਾਰਡ ਟਾਈਮ 'ਚ ਕਲੀਅਰੈਂਸਸ ਹੋਣ ਔਰ ਰਿਕਾਰਡ ਟਾਈਮ 'ਚ ਲੱਗਣ।
ਰੁਜ਼ਗਾਰ ਕਿਸੇ ਵੀ ਸੂਬੇ ਦੀ ਤਰੱਕੀ ਦੇ ਲਈ ਰੁਜ਼ਗਾਰ ਬਹੁਤ ਜ਼ਿਆਦਾ ਜ਼ਰੂਰੀ ਹੈ, ਯੂਥ ਨੂੰ ਰੁਜ਼ਗਾਰ ਦੇਣਾ।
ਲੁਧਿਆਣਾ ਦੀ ਇੰਡਸਟਰੀ ਵਾਸਤੇ ਕੁਝ ਖਾਸ ਸੋਚਿਆ ਜੀ?
ਇੰਡਸਟਰੀ ਇੱਕ ਵੱਡਾ ਸਾਧਨ ਹੈ, ਇੰਡਸਟਰੀ ਨਾਲ ਅਹ, ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਜਿਹੜਾ ਉਹ ਦਿੱਤਾ ਜਾ ਸਕਦਾ। ਤਾਂ ਉਸ ਚੀਜ਼ ਨੂੰ ਲੈ ਕੇ ਤਾਂ ਕਿ ਯੂਥ ਨੂੰ ਰੁਜ਼ਗਾਰ ਵੀ ਮਿਲ ਸਕੇ ਔਰ ਇੰਡਸਟਰੀ ਵੀ ਅੱਗੇ ਜਾ ਸਕੇ।
ਹਰ ਹਰ ਵਰਗ ਦੇ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦਾ ਹਰ ਵਰਗ ਨੂੰ ਕਵਰ ਅਪ ਹੋ ਸਕੇ, ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਕਵਰ ਹੋ ਸਕੇ, ਇਹ ਜਿਹਾ ਤੁਸੀਂ ਸਟੈਪ ਦੇਖੋ ਜੀ।
ਲੁਧਿਆਣਾ ਵਾਸਤੇ ਖਾਸ ਕਰਕੇ ਕੁਝ, ਲੁਧਿਆਣਾ ਦੀ ਇੰਡਸਟਰੀ ਵਾਸਤੇ।
ਨਹੀਂ, ਇਸ ਤਰ੍ਹਾਂ ਹੈ ਜੀ, ਜਿਹੜੀ ਇਹ ਦੋ ਤਰ੍ਹਾਂ ਦੀਆਂ ਇੰਡਸਟਰੀਆਂ ਹੁੰਦੀਆਂ, ਕੁਝ ਹੁੰਦੀਆਂ ਆਟੋਮੇਟਿਡ, ਉੱਥੇ ਰੋਜ਼ਗਾਰ ਘੱਟ ਹੁੰਦਾ, ਕੁਝ ਹੁੰਦੀਆਂ ਜਿੱਥੇ ਰੋਜ਼ਗਾਰ ਜ਼ਿਆਦਾ ਮਿਲ ਸਕਦਾ, ਜਿਸ ਤਰ੍ਹਾਂ ਟੈਕਸਟਾਈਲ ਵਿੱਚ ਸਟਿਚਿੰਗ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਰੋਜ਼ਗਾਰ ਜ਼ਿਆਦਾ ਮਿਲੇ, ਉਹ ਇੰਡਸਟਰੀ ਨੂੰ ਅਸੀਂ ਹੋਰ ਕੋਈ ਇਨਸੈਂਟਿਵ ਦਈਏ ਜਿਹੜੇ ਰੋਜ਼ਗਾਰ ਨਾਲ ਰਿਲੇਟਡ ਹੋਣ। ਇਹ ਬਾਕੀ ਸਟੇਟਾਂ ਨੇ ਵੀ ਕੀਤਾ ਸੀ, ਮਤਲਬ ਕਿ ਆਪਸ ਚ ਅਫਸਰ ਸਾਹਿਬਾਨ ਡਿਸਕਸ ਕਰਕੇ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਰੋਜ਼ਗਾਰ, ਮੈਂ ਇਹ ਦੇਖਿਆ ਜਦੋਂ ਇੰਡਸਟਰੀ ਵੱਧਦੀ ਹੈ ਨਾ, ਰੋਜ਼ਗਾਰ ਆਪੇ ਆ ਜਾਂਦਾ। ਉਹ ਕਹਿੰਦੇ ਨਾ, "Let us start, the other things will come automatically." ਕਿਉਂਕਿ ਇੱਕ ਇੰਡਸਟਰੀ ਜੇ ਲੱਗਦੀ ਹੈ, ਚਾਹੇ ਉਹ ਆਟੋਮੇਸ਼ਨ ਵਾਲੀ, ਉਹਦੀਆਂ ਅੱਗੇ ਸਬਸਿਡਰੀਜ਼ ਬੜੀਆਂ ਲੱਗ ਜਾਂਦੀਆਂ। ਦੇਖੋ, ਇਹ ਇੰਡਸਟਰੀ ਨੂੰ ਸਿਰਫ ਮੈਨੂਫੈਕਚਰਿੰਗ 'ਚ ਨਹੀਂ ਰੋਜ਼ਗਾਰ ਚਾਹੀਦਾ, ਸਿਕਿਉਰਿਟੀ ਹੋ ਗਿਆ, ਉਹਨਾਂ ਦਾ ਸਟਾਫ ਹੋ ਗਿਆ, ਉਹਨਾਂ ਦਾ ਪੈਰਾਫਰਨੇਲੀਆ ਹੋ ਗਿਆ, ਡਰਾਈਵਿੰਗ ਸਟਾਫ ਹੋ ਗਿਆ, ਵਹੀਕਲਸ ਹੋ ਗਏ। ਸੋ ਮੇਰੇ ਖਿਆਲ ਨਾਲ ਇੰਡਸਟਰੀ ਲੱਗਣੀ ਜ਼ਰੂਰੀ ਹੈ ਔਰ ਜਿਹੜਾ ਰੋਜ਼ਗਾਰ ਹੈ ਉਹ ਆਪੇ ਆਏਗਾ ਨਾਲ।
ਇੱਕ ਹਮੇਸ਼ਾ ਗੱਲ ਵੀ ਜਿਹੜਾ ਪਲਾਇਨ ਗੈਰ ਕੀ ਇੰਡਸਟਰੀ, ਤੁਹਾਨੂੰ ਪਤਾ ਕਾਰਨ ਕੀ ਤੁਸੀਂ ਵੀ ਕਿਉਂ ਕਿ ਜਿਵੇਂ ਬੰਦੀ ਹੋਗੇ, ਤੁਸੀਂ ਸਪੈਸ਼ਲ ਕੋਈ ਚੀਜ਼ ਕਰਨ ਵਾਸਤੇ ਉੱਥੇ ਸਕਣ ਆ ਕੇ ਜਿਵੇਂ ਜਿਹੜੀ ਇੱਥੋਂ ਜਾ ਸਕ ਗਈ ਹੋਈ ਹੈ ਵਾਪਸ ਲੈਂਦਾ, ਉਹ ਤੁਸੀਂ ਬਿਹਤਰ ਜਾਣਦੇ ਹੋ ਵੀ ਅਸਲ ਬਿਮਾਰੀ ਕੀ ਹੈ।
ਲੁਧਿਆਣਾ ਦੀ ਗੱਲ ਕਰ ਲਈਏ ਸਰ, ਲੁਧਿਆਣਾ ਦੇ ਵਿੱਚ ਵੀ ਹੋਜ਼ਰੀ ਥੋੜੀ ਜਿਹੀ ਕਰਨ ਨੀਚੇ ਕਰ
ਇਸ ਤਰ੍ਹਾਂ ਹੈ, ਦੇਖੋ, ਜਿਹੜੇ ਸਾਡੇ ਐਸਐਮਈ ਤੇ ਐਮਐਸਐਮਈ ਇੰਡਸਟਰੀਲਿਸਟ ਭਰਾ ਹੈ, ਉਹ ਕਦੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਸਵੇਰੇ ਉੱਠਣਾ, ਸ਼ਾਮੀ, ਮਤਲਬ ਕਿ ਸਵੇਰੇ ਉੱਠ ਕੇ ਆਪਣੀ ਇੰਡਸਟਰੀ ਜਾਣਾ, ਸ਼ਾਮੀ ਆ ਜਾਣਾ। ਉਹ ਆਪਣੀ ਫੈਮਿਲੀ ਦੇ ਕੋਲ ਰਹਿਣਾ ਚਾਹੁੰਦੇ ਆ। ਉਹ ਚਾਹੇ ਕੋਈ ਸਟੇਟ ਵਾਲਾ ਉਹਨਾਂ ਨੂੰ ਜਿੰਨਾ ਮਰਜ਼ੀ ਇਨਸੈਂਟਿਵ ਦੇਵੇ, ਜੋ ਮਰਜ਼ੀ ਕਰੇ, ਉਹਨਾਂ ਨੂੰ ਪੰਜਾਬ ਦਾ ਮਾਹੌਲ ਚੰਗਾ ਲੱਗਦਾ, ਉਹਨਾਂ ਦਾ ਸੋਸ਼ਲ ਸਰਕਲ ਸਾਰਾ ਇੱਥੇ। ਇਹ ਕੁਝ ਇੰਡਸਟਰੀਲਿਸਟ ਬਾਹਰ ਜਾਂਦੇ ਆ। ਉਹ ਜਿਹੜੇ ਜਾਂਦੇ ਆ, ਉਹ ਮੇਨਲੀ ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਪਰ ਉਹੋ ਜਿਹੇ ਉਧਰਲੇ ਇੱਧਰ ਵੀ ਆਉਂਦੇ ਆ, ਉਹ ਡਿਪੈਂਡ ਕਰਦਾ। ਹੁਣ ਦੇਖੋ, ਟਾਟਾ ਸਟੀਲ ਇੱਥੇ ਆ ਜੀ ਪੰਜਾਬ 'ਚ, ਆਪਣੇ ਕੁਝ ਟੈਕਸਟਾਈਲ ਦੇ ਯੂਨਿਟ ਉੱਥੇ ਚਲੇ ਗਏ, ਬਟ ਉਹ ਐਸ ਕਰਕੇ ਨਹੀਂ ਗਏ ਜਾਂ ਐਸ ਕਰਕੇ ਨਹੀਂ ਸਿਰਫ ਜਾਂਦੇ ਕਿ ਪੰਜਾਬ 'ਚ ਕੋਈ ਪ੍ਰੋਬਲਮ ਆ। ਉਹ ਐਸ ਕਰਕੇ ਜਾਂਦੇ ਆ ਕਿ ਰਾਅ ਮਟੀਰੀਅਲ ਦੀ ਅਵੇਲੇਬਿਲਟੀ ਕਿੱਥੇ। ਆਪਾਂ ਟੈਕਸਟਾਈਲ ਦੇਖਦੇ ਆ ਜੀ, ਮੱਧ ਪ੍ਰਦੇਸ਼ 'ਚ ਗਏ। ਕਿਉਂ ਗਏ? ਕਿਉਂਕਿ ਉੱਥੇ ਕਾਟਨ ਅਵੇਲੇਬਲ ਹੈ। ਪੰਜਾਬ 'ਚ ਵੀ ਅਵੇਲੇਬਲ ਹੈ, ਉੱਥੇ ਵੀ ਅਵੇਲੇਬਲ ਹੈ। ਅਗਲਾ ਕਹਿੰਦਾ ਕੱਲ ਨੂੰ ਇੱਕ ਜਗ੍ਹਾ ਕਾਟਨ ਦੀ ਕ੍ਰੌਪ ਕੋਈ ਖਰਾਬ ਹੋ ਜਾਏ, ਘੱਟ ਹੋ ਜਾਏ, ਦੂਜੇ ਪਾਸੇ ਮਿਲ ਜਾਏ। ਦੂਜੀ ਗੱਲ ਇਹ ਹੈ, ਕਈਆਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ, ਉਹ ਪੋਰਟ ਕੋਲ ਚਲੇ ਜਾਂਦੇ। ਪਰ ਇਹ ਸਾਰੀਆਂ ਚੀਜ਼ਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ, ਉਹੀ ਜਾਂਦੇ ਜਿੱਥੇ ਉਹ ਅਫੋਰਡ ਕਰ ਸਕਦੇ। ਬਟ ਜੇ ਤੁਸੀਂ ਕਹੋ ਕੋਈ ਇੰਡਸਟਰੀ ਇੱਥੋਂ ਬੰਦ ਕਰਕੇ ਬਾਹਰ ਚਲਾ ਗਿਆ, ਉਹ ਕੋਈ ਨਹੀਂ ਗਿਆ। ਇਹ ਜਿਹੜੀ ਐਕਸਟਰਾ ਇਨਵੈਸਟਮੈਂਟ ਹੁੰਦੀ ਜਾਂ ਉਹਨਾਂ ਦੀ ਐਕਸਪੈਂਸ਼ਨ ਹੁੰਦੀ ਹੈ, ਉਹਦੇ ਲਈ ਕਈ ਵਾਰੀ ਬੰਦਾ ਕਹਿ ਦਿੰਦਾ, ਜਿਹੜੇ ਵੱਡੇ ਇੰਡਸਟਰੀਲਿਸਟ ਹੁੰਦੇ, ਪ੍ਰੋਫੈਸ਼ਨਲੀ ਰਨ ਕੰਪਨੀਆਂ ਹੁੰਦੀਆਂ, ਕਿ ਅਸੀਂ we do not put all the eggs in one basket। ਉਹ ਤਾਂ ਹੋ ਜਾਂਦਾ। ਹਾਂਜੀ, ਹੋਰ ਦੱਸੋ।
ਸਰ, ਲੁਧਿਆਣਾ ਦੀ ਗੱਲ ਕਰ ਲਈ, ਲੁਧਿਆਣਾ 'ਚ ਹੋਜ਼ਰੀ ਇੰਡਸਟਰੀ, ਸਾਈਕਲ ਦਾ ਬਹੁਤ ਕਾਰੋਬਾਰ ਹੈ, ਉੱਥੇ ਤੁਸੀਂ ਜਿੱਤ ਕੇ ਆਏ ਹੋ, ਉਹਨਾਂ ਵਾਸਤੇ ਖਾਸ ਕੁਝ ਲੈ ਕੇ ਆ ਆ ਰਹੇ ਹੋ?
ਦੇਖੋ, ਇੱਕ ਨਾ ਹੁਣ ਮੈਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਵੀ ਜਦੋਂ ਰਾਜਿਆ ਸਭਾ ਐਮਪੀ ਸੀ, ਤਿੰਨ ਸਾਲਾਂ 'ਚ ਮੈਂ ਉਹਨਾਂ ਦੇ ਬੜੇ ਕੰਮ ਕਰਾਏ।
ਜੋ ਜੋ ਉਹ ਕਹਿੰਦੇ ਰਹੇ ਔਰ ਮੈਨੂੰ ਪੂਰਾ ਸਾਥ ਮਿਲਿਆ ਪੰਜਾਬ ਸਰਕਾਰ ਤੋਂ। ਕੁਝ ਸੈਂਟਰਲ ਗਵਰਨਮੈਂਟ ਦੇ ਵੀ ਉਹਨਾਂ ਦੇ ਇਸ਼ੂ ਸੀ, ਉਹ ਵੀ ਚੁੱਕੇ। ਜਿੱਥੋਂ ਜਿੱਥੋਂ ਜੋ ਜੋ ਮੈਂ ਕੰਮ ਕਰਾ ਸਕਿਆ ਕਰੂੰਗਾ। ਹੁਣ ਵੀ ਜਿਹੜੇ ਇਹਨਾਂ ਦੇ ਮੁੱਦੇ ਹੋਣਗੇ, ਉਹ ਮੈਂ ਚੁੱਕੂੰਗਾ। ਬਾਕੀ ਗੱਲ ਇਹ ਹੈ ਜੀ ਕਿ ਜਿਹੜੀ ਚੀਜ਼ ਲੁਧਿਆਣੇ ਲਈ ਕਰਾਂਗੇ, ਉਹ ਆਪੇ ਪੂਰੇ ਪੰਜਾਬ ਦੀ ਹੋ ਜੂਗੀ। ਕੋਈ ਇਹ ਤਾਂ ਹੈ ਨਹੀਂ ਕਿ ਸਿਟੀ ਵਾਈਜ਼ ਕੋਈ ਪਾਲਿਸੀ ਲਿਆਈ ਜਾ ਸਕਦੀ। ਪਰ ਇਹ ਜ਼ਰੂਰ ਹੈ ਕਿ ਲੁਧਿਆਣੇ ਦੀ ਇੱਕ ਡਿਮਾਂਡ ਹੈਗੀ ਐਗਜ਼ੀਬਿਸ਼ਨ ਸੈਂਟਰ ਦੀ। ਉਹ ਲੁਧਿਆਣੇ ਸ਼ਹਿਰ ਦੀ ਡਿਮਾਂਡ ਹੈ, ਕਿਉਂਕਿ ਉੱਥੇ ਐਗਜ਼ੀਬਿਸ਼ਨਾਂ ਬਹੁਤ ਲੱਗਦੀ ਇੰਡਸਟਰੀ। ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾਨਾ ਕਿ ਅਸੀਂ ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਐਗਜ਼ੀਬਿਸ਼ਨ ਸੈਂਟਰ ਦੀ ਉਸਾਰੀ ਜਲਦੀ ਤੋਂ ਜਲਦੀ ਚਾਲੂ ਕਰਾਂਗੇ।
ਸਰ, ਤੇ ਮੰਡੀ ਗੋਬਿੰਦਗੜ੍ਹ surgical tools, football, sports industry ਹੈਗੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਤਾਂ ਜਿਹੜੀ ਆਪਣੀ ਟ੍ਰੈਡੀਸ਼ਨਲ ਸੀ ਆਪਣੀ ਆ ਕੇ, ਹੁਣ ਵੀ ਜਿਹੜੀ ਆ ਇਨੀਸ਼ੀਏਟਿਵ ਤਾਂ ਲੈ ਰਹੇ ਹੋ, ਲੇਕਿਨ ਉਹ ਤੁਸੀਂ ਹੁਣ ਤੁਸੀਂ ਆਪ ਇੱਕ ਇੰਡਸਟਰੀਲਿਸਟ ਹੋ ਤੁਸੀਂ।
ਕੋਈ ਨਾ, ਕਰਾਂਗੇ ਜੀ। ਪਹਿਲਾ ਦਿਨ ਹੈ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਇਹ ਸਾਰੇ।